ਪਾਰਟੀ ਦੇ ਉਮੀਦਵਾਰ ਦੀ ਤਰਨਤਾਰਨ ਤੋਂ ਜਿਮਨੀ ਚੋਣਾਂ ਦੇ ਵਿੱਚ ਜਿੱਤ ਹੋਣ ਤੋਂ ਬਾਅਦ ਦੇਖ ਸਕਦੇ ਹੋ ਕਿ ਜਸ਼ਨ ਕਿਸ ਤਰ੍ਹਾਂ ਮਨਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਤਾਂ ਜਸ਼ਨ ਮਨਾਇਆ ਜਾ ਰਿਹਾ, ਪਟਾਕੇ ਚਲਾਏ ਜਾ ਰਹੇ ਨੇ, ਢੋਲ ਦੀ ਥਾਪ ਦੇ ਉੱਤੇ ਨੱਚ ਕੇ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਕਿ ਖੁਸ਼ੀ ਜ਼ਰੂਰ ਮਨਾਈ ਜਾ ਰਹੀ ਹੈ। ਇਹ ਅੰਮ੍ਰਿਤ ਤਰਨ ਤਾਰਨ ਦੀ, ਮਾਫ ਕਰਨਾ, ਤਰਨ ਤਾਰਨ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਖਾਸ ਤੌਰ ਦੇ ਉੱਤੇ ਜ਼ਰੂਰ ਨਜ਼ਰ ਆਉਂਦਾ ਪਿਆ। ਕੀ ਕਹਿਣਾ ਚਾਹੁੰਦੇ ਜੇ ਇੱਕ ਖਾਸ ਤਸਵੀਰ ਨਜ਼ਰ ਆਉਂਦੀ?
ਹਾਂਜੀ,
ਕੀ ਕਹਿਣਾ ਚਾਹੁੰਦੇ ਜੇ ਇੱਕ ਖਾਸ ਤਸਵੀਰ ਅੱਜ ਦੀ?
ਤਸਵੀਰ ਤੁਹਾਡੇ ਸਾਹਮਣੇ ਆ, ਤੁਸੀਂ ਵੇਖ ਲਈ।
ਜੀ
ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੋਕ ਵੋਟ ਪਾ ਰਹੇ ਨੇ।
ਜੀ
ਸਾਡੇ ਕੋਲ ਰਾਜਨੀਤੀ ਨਹੀਂ ਹੈਗੀ ਕਿ ਰਾਜੇ ਵੜਿੰਗ ਵਾਂਗੂ ਜਾਂ ਇੱਥੇ ਉੱਤੇ ਕਿਤੇ ਤਨ ਖੱਚਣਾ, ਅਸੀਂ ਨਹੀਂ ਉਹ ਕਰਦੇ। ਸਾਡੇ ਕੋਲ ਕੰਮ ਦੀ ਰਾਜਨੀਤੀ ਆ। ਆਮ ਆਦਮੀ ਪਾਰਟੀ, ਮੈਂ ਜੋ ਪਹਿਲਾਂ ਵੀ ਮੀਡੀਆ ਨੇ ਕਿਹਾ ਸੀ ਕਿ ਘੱਟੋ ਘੱਟ ਦਸ ਹਜ਼ਾਰ ਪਲੱਸ ਵੋਟ ਤੇ ਜਿੱਤੂਗੀ, ਤੇ ਤੁਸੀਂ ਦੇਖ ਰਹੇ ਹੋ ਆ ਲੋਕਾਂ ਦਾ ਝੂਮ ਦੇਖ ਰਹੇ ਹੋ, ਲੋਕ ਸਾਨੂੰ ਪਿਆਰ ਕਰਦੇ ਨੇ। ਇਹ ਸਤਾਈ ਦਾ ਮੁੱਢ ਸੀ, ਇਹ ਸਤਾਈ ਚ ਵੇਖਿਓ ਤੁਸੀਂ ਆਮ ਆਦਮੀ ਪਾਰਟੀ ਫੇਰ ਸਰਕਾਰ ਬਣਾਉਣ ਜਾ ਰਹੀ ਆ, ਇਹ ਤੁਸੀਂ ਦੇਖੀ ਜਾਇਓ।
ਬਿਲਕੁਲ ਬਿਲਕੁਲ ਬਿਲਕੁਲ
ਇਹ ਦੋ ਹਜ਼ਾਰ ਸਤਾਈ ਦੀ ਸਟਾਰਟਿੰਗ ਹੈ ਜੀ। ਇਹ ਸੈਮੀਫਾਈਨਲ ਜਿੱਤ ਕੇ ਦੋ ਹਜ਼ਾਰ ਸਤਾਈ ਚ ਅਸੀਂ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਰਿਪੀਟ ਕਰਾਂਗੇ।
ਬਿਲਕੁਲ ਬਿਲਕੁਲ ਸੈਮੀ ਫਾਈਨਲ ਹੈ, ਇਹ ਸੈਮੀ ਫਾਈਨਲ ਹੈ ਦੋ ਹਜ਼ਾਰ ਸਤਾਈ ਦਾ।
ਜੀ ਬਿਲਕੁਲ, ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਅੱਜ ਲੋਕਾਂ ਨੇ ਸਾਬਤ ਕਰ ਦਿੱਤਾ। ਇਮਾਨਦਾਰ ਪਾਰਟੀ ਆਮ ਆਦਮੀ ਪਾਰਟੀ ਜੋ ਲੋਕਾਂ ਦੇ ਦਿਲਾਂ 'ਚ ਵਸੀ, ਅੱਜ ਲੋਕਾਂ ਨੇ ਸਾਬਤ ਕਰ ਦਿੱਤਾ। ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਜਿੱਥੇ ਪੰਥਕ ਦਾ ਗੜ੍ਹ ਮੰਨਿਆ ਜਾਂਦਾ ਸੀ, ਉੱਥੇ ਆਮ ਆਦਮੀ ਪਾਰਟੀ ਨੇ ਸਾਬਤ ਕਰਤਾ ਕਿ ਇਮਾਨਦਾਰ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਲੋਕਾਂ ਨੇ ਇਹਨੂੰ ਜਿੱਤ ਕੇ ਫਤਵਾ ਦਿੱਤਾ। ਦੋ ਹਜ਼ਾਰ ਸਤਾਈ 'ਚ ਮੁੜ ਤੋਂ ਸੌ ਸੀਟਾਂ ਨਾਲ ਆਮ ਪਾਰਟੀ ਸਰਕਾਰ ਚ ਆਵੇ।
ਬਿਲਕੁਲ ਬਿਲਕੁਲ ਕੀ ਕਹਿਣਾ
ਇਹ ਸੈਮੀ ਫਾਈਨਲ ਨਹੀਂ ਗਾ ਜੀ, ਇਹ ਫਾਈਨਲ ਆ,
ਮੈਂ
ਫਾਈਨਲ ਹੈ, ਫਾਈਨਲ।
ਇਹ ਫਾਈਨਲ ਆ।
ਹਾਂਜੀ,
ਦੇਖੋ ਜੀ, ਇਹ ਫਾਈਨਲ ਹੋ ਚੁੱਕਾ ਵਾ।
ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾ ਰਹੇ ਆ।
ਇੱਥੇ ਜਿਹੜੇ ਕਹਿ ਰਹੇ ਸੀ ਕਿ ਇੱਥੇ ਝਾੜੂ ਨੂੰ ਖਿਲਾਰਨਾ, ਉਹ ਆਪ ਖਿਲਰ ਗਏ ਨੇ ਇਸ ਟਾਈਮ। ਇਸ ਟਾਈਮ ਇਹ ਸਾਡੀ ਜਿੱਤ ਜਿਹੜੀ ਹੈ ਸਤਾਈ ਦੀ ਜਿੱਤ ਹੈ ਜੀ।
ਹਾਂ, ਕਿਸ ਤਰ੍ਹਾਂ ਮਿਹਨਤ ਕਰਨੀ ਪਈ ਸੀ, ਕਿੰਨੀ ਕਿ ਮਿਹਨਤ ਕਰਨੀ ਪਈ ਸੀ ਜਦੋਂ ਪ੍ਰਚਾਰ ਹੁੰਦਾ ਪਿਆ ਸੀ?
ਦੇਖੋ ਜੀ, ਜਿਹੜੇ ਕੰਮਾਂ ਦੇ ਆਧਾਰ ਤੇ ਵੋਟ ਮਿਲਦੀ, ਅੱਜ ਕੰਮਾਂ ਦੇ ਆਧਾਰ ਤੇ ਮਿਲੀ ਹੈ। ਇਹ ਭਗਵੰਤ ਮਾਨ ਦੇ ਮੂੰਹ ਨੂੰ ਮਿਲੀ ਹੈ ਜੀ ਵੋਟ। ਆਉਣ ਵਾਲੇ ਟਾਈਮ ਦੇ ਵਿੱਚ ਵੀ ਕੀਤੇ ਵਾਅਦੇ ਜਿਹੜੇ ਪੂਰੇ ਕੀਤੇ ਗਏ ਆ।
ਇਹਨੂੰ ਪਰਾਂ ਕਰੋ ਮਾੜਾ ਜਿਹਾ, ਪਰਾਂ ਕਰੋ।
ਬਿਲਕੁਲ ਬਿਲਕੁਲ ਕੰਮਾਂ ਦੇ ਉੱਤੇ ਵੋਟ ਪਈ ਆ ਤੇ ਕੰਮਾਂ ਦੇ ਉੱਤੇ ਵੋਟ ਹੀ ਪੈਂਦੀ ਆ। ਜਦੋਂ ਲੋਕ ਕਿਤੇ ਨਾ ਕਿਤੇ ਅਗਾਂਹ ਵਧਦੇ ਨੇ ਤਾਂ ਸਰਕਾਰਾਂ ਬਣਾ ਦਿੰਦੇ ਨੇ, ਸਰਕਾਰਾਂ ਬਦਲ ਦਿੰਦੇ ਨੇ, ਇਹ ਲੋਕਾਂ ਦੇ ਹੱਥ ਵਿੱਚ ਆ। ਪਰ ਲੋਕ ਉਦੋਂ ਹੱਕ 'ਚ ਬੋਲਦੇ ਨੇ ਜਦੋਂ ਅਸੀਂ ਕੰਮ ਕਰਕੇ ਦਿਖਾਉਂਦੇ ਹਾਂ ਲੋਕਾਂ ਨੂੰ, ਫਿਰ ਕਿਤੇ ਜਾ ਕੇ ਸਰਕਾਰ ਦੇ ਹੱਕ ਵਿੱਚ ਲੋਕ ਬੋਲਦੇ ਨੇ। ਤਾਂ ਅੱਜ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ ਤਰਨ ਤਾਰਨ ਜਿਮਨੀ ਚੋਣਾਂ ਦੇ ਵਿੱਚ, ਜਿਸ ਤੋਂ ਬਾਅਦ ਖੁਸ਼ੀ ਮਨਾਈ ਜਾ ਰਹੀ ਹੈ ਵਰਕਰਾਂ ਦੇ ਵਿੱਚ। ਕੈਮਰਾਮੈਨ ਮਨੋਜ ਦੇ ਨਾਲ Sukhchain Singh, daily post Punjabi, Tarn Taran. Party ਦੇ ਉਮੀਦਵਾਰ ਦੀ ਤਰਨ ਤਾਰਨ ਤੋਂ ਜਿਮਨੀ ਚੋਣਾਂ ਦੇ ਵਿੱਚ ਜਿੱਤ ਹੋਣ ਤੋਂ ਬਾਅਦ ਦੇਖ ਸਕਦੇ ਹੋ ਕਿ ਜਸ਼ਨ ਕਿਸ ਤਰ੍ਹਾਂ ਮਨਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਤਾਂ ਜਸ਼ਨ ਮਨਾਇਆ ਜਾ ਰਿਹਾ, ਪਟਾਕੇ ਚਲਾਏ ਜਾ ਰਹੇ ਨੇ, ਢੋਲ ਦੀ ਥਾਪ ਦੇ ਉੱਤੇ ਨੱਚ ਕੇ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਕਿ ਖੁਸ਼ੀ ਜ਼ਰੂਰ ਮਨਾਈ ਜਾ ਰਹੀ ਹੈ। ਇਹ ਅੰਮ੍ਰਿਤ ਤਰਨ ਤਾਰਨ ਦੀ, ਮਾਫ ਕਰਨਾ, ਤਰਨ ਤਾਰਨ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਖਾਸ ਤੌਰ ਦੇ ਉੱਤੇ ਜ਼ਰੂਰ ਨਜ਼ਰ ਆਉਂਦਾ ਪਿਆ। ਕੀ ਕਹਿਣਾ ਚਾਹੁੰਦੇ ਜੇ ਇੱਕ ਖਾਸ ਤਸਵੀਰ ਨਜ਼ਰ ਆਉਂਦੀ?
ਹਾਂਜੀ,
ਕੀ ਕਹਿਣਾ ਚਾਹੁੰਦੇ ਜੇ ਇੱਕ ਖਾਸ ਤਸਵੀਰ ਅੱਜ ਦੀ?
ਤਸਵੀਰ ਤੁਹਾਡੇ ਸਾਹਮਣੇ ਆ, ਤੁਸੀਂ ਵੇਖ ਲਈ।
ਜੀ
ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੋਕ ਵੋਟ ਪਾ ਰਹੇ ਨੇ।
ਜੀ
ਸਾਡੇ ਕੋਲ ਰਾਜਨੀਤੀ ਨਹੀਂ ਹੈਗੀ ਕਿ ਰਾਜੇ ਵੜਿੰਗ ਵਾਂਗੂ ਜਾਂ ਇੱਥੇ ਉੱਤੇ ਕਿਤੇ ਤਨ ਖੱਚਣਾ, ਅਸੀਂ ਨਹੀਂ ਉਹ ਕਰਦੇ। ਸਾਡੇ ਕੋਲ ਕੰਮ ਦੀ ਰਾਜਨੀਤੀ ਆ। ਆਮ ਆਦਮੀ ਪਾਰਟੀ, ਮੈਂ ਜੋ ਪਹਿਲਾਂ ਵੀ ਮੀਡੀਆ ਨੇ ਕਿਹਾ ਸੀ ਕਿ ਘੱਟੋ ਘੱਟ ਦਸ ਹਜ਼ਾਰ ਪਲੱਸ ਵੋਟ ਤੇ ਜਿੱਤੂਗੀ, ਤੇ ਤੁਸੀਂ ਦੇਖ ਰਹੇ ਹੋ ਆ ਲੋਕਾਂ ਦਾ ਝੂਮ ਦੇਖ ਰਹੇ ਹੋ, ਲੋਕ ਸਾਨੂੰ ਪਿਆਰ ਕਰਦੇ ਨੇ। ਇਹ ਸਤਾਈ ਦਾ ਮੁੱਢ ਸੀ, ਇਹ ਸਤਾਈ ਚ ਵੇਖਿਓ ਤੁਸੀਂ ਆਮ ਆਦਮੀ ਪਾਰਟੀ ਫੇਰ ਸਰਕਾਰ ਬਣਾਉਣ ਜਾ ਰਹੀ ਆ, ਇਹ ਤੁਸੀਂ ਦੇਖੀ ਜਾਇਓ।
ਬਿਲਕੁਲ ਬਿਲਕੁਲ ਬਿਲਕੁਲ
ਇਹ ਦੋ ਹਜ਼ਾਰ ਸਤਾਈ ਦੀ ਸਟਾਰਟਿੰਗ ਹੈ ਜੀ। ਇਹ Semi-Finals ਜਿੱਤ ਕੇ ਦੋ ਹਜ਼ਾਰ ਸਤਾਈ ਚ ਅਸੀਂ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਰਿਪੀਟ ਕਰਾਂਗੇ।
ਬਿਲਕੁਲ ਬਿਲਕੁਲ Semi-Final ਹੈ, ਇਹ Semi-Final ਹੈ ਦੋ ਹਜ਼ਾਰ ਸਤਾਈ ਦਾ।
ਜੀ ਬਿਲਕੁਲ, ਦੋ ਹਜ਼ਾਰ ਸਤਾਈ ਦਾ Semi-Final ਅੱਜ ਲੋਕਾਂ ਨੇ ਸਾਬਤ ਕਰ ਦਿੱਤਾ, ਇਮਾਨਦਾਰ ਪਾਰਟੀ ਆਮ ਆਦਮੀ ਪਾਰਟੀ ਜੋ ਲੋਕਾਂ ਦੇ ਦਿਲਾਂ 'ਚ ਵਸੀ, ਅੱਜ ਲੋਕਾਂ ਨੇ ਸਾਬਤ ਕਰ ਦਿੱਤਾ। ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਜਿੱਥੇ ਪੰਥਕ ਦਾ ਗੜ੍ਹ ਮੰਨਿਆ ਜਾਂਦਾ ਸੀ, ਉੱਥੇ ਆਮ ਆਦਮੀ ਪਾਰਟੀ ਨੇ ਸਾਬਤ ਕਰਤਾ ਕਿ ਇਮਾਨਦਾਰ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਲੋਕਾਂ ਨੇ ਇਹਨੂੰ ਜਿੱਤ ਕੇ ਫਤਵਾ ਦਿੱਤਾ। ਦੋ ਹਜ਼ਾਰ ਸਤਾਈ 'ਚ ਮੁੜ ਤੋਂ ਸੌ ਸੀਟਾਂ ਨਾਲ ਆਮ ਪਾਰਟੀ ਸਰਕਾਰ ਚ।
ਬਿਲਕੁਲ ਬਿਲਕੁਲ ਕੀ ਕਹਿਣਾ
ਇਹ ਸੈਮੀ ਫਾਈਨਲ ਨਹੀਂ ਗਾ ਜੀ, ਇਹ ਫਾਈਨਲ ਆ,
ਮੈਂ
ਚਾਹੁੰਦੇ?
ਇਹ ਫਾਈਨਲ ਆ।
ਵੇਖੋ ਜੀ, ਇਹ ਫਾਈਨਲ ਹੋ ਚੁੱਕਾ ਵਾ।
ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾ ਰਹੇ ਆ।
ਇੱਥੇ ਜਿਹੜੇ ਕਹਿ ਰਹੇ ਸੀ ਕਿ ਇੱਥੇ ਝਾੜੂ ਨੂੰ ਖਿਲਾਰਨਾ, ਉਹ ਆਪ ਖਿਲਰ ਗਏ ਨੇ ਇਸ ਟਾਈਮ। ਇਸ ਟਾਈਮ ਇਹ ਸਾਡੀ ਜਿੱਤ ਜਿਹੜੀ ਹੈ ਸਤਾਈ ਦੀ ਜਿੱਤ ਹੈ ਜੀ।
ਹਾਂ, ਕਿਸ ਤਰ੍ਹਾਂ ਮਿਹਨਤ ਕਰਨੀ ਪਈ ਸੀ, ਕਿੰਨੀ ਕਿ ਮਿਹਨਤ ਕਰਨੀ ਪਈ ਸੀ ਜਦੋਂ ਪ੍ਰਚਾਰ ਹੁੰਦਾ ਪਿਆ ਸੀ?
ਦੇਖੋ ਜੀ, ਜਿਹੜੇ ਕੰਮਾਂ ਦੇ ਆਧਾਰ ਤੇ ਵੋਟ ਮਿਲਦੀ, ਅੱਜ ਕੰਮਾਂ ਦੇ ਆਧਾਰ ਤੇ ਮਿਲੀ ਹੈ। ਇਹ ਭਗਵੰਤ ਮਾਨ ਦੇ ਮੂੰਹ ਨੂੰ ਮਿਲੀ ਹੈ ਜੀ ਵੋਟ।
ਬਿਲਕੁਲ
ਆਉਣ ਵਾਲੇ ਟਾਈਮ ਦੇ ਵਿੱਚ ਵੀ ਕੀਤੇ ਵਾਅਦੇ ਜਿਹੜੇ ਪੂਰੇ ਕੀਤੇ ਗਏ ਆ।
ਇਹਨੂੰ ਪਰਾਂ ਕਰੋ ਮਾੜਾ ਜਿਹਾ, ਪਰਾਂ ਕਰੋ।
ਬਿਲਕੁਲ ਬਿਲਕੁਲ ਕੰਮਾਂ ਦੇ ਉੱਤੇ ਵੋਟ ਪਈ ਆ ਤੇ ਕੰਮਾਂ ਦੇ ਉੱਤੇ ਵੋਟ ਹੀ ਪੈਂਦੀ ਆ। ਜਦੋਂ ਲੋਕ ਕਿਤੇ ਨਾ ਕਿਤੇ ਅਗਾਂਹ ਵਧਦੇ ਨੇ ਤਾਂ ਸਰਕਾਰਾਂ ਬਣਾ ਦਿੰਦੇ ਨੇ, ਸਰਕਾਰਾਂ ਬਦਲ ਦਿੰਦੇ ਨੇ, ਇਹ ਲੋਕਾਂ ਦੇ ਹੱਥ ਵਿੱਚ ਆ। ਪਰ ਲੋਕ ਉਦੋਂ ਹੱਕ 'ਚ ਬੋਲਦੇ ਨੇ ਜਦੋਂ ਅਸੀਂ ਕੰਮ ਕਰਕੇ ਦਿਖਾਉਂਦੇ ਹਾਂ ਲੋਕਾਂ ਨੂੰ, ਫਿਰ ਕਿਤੇ ਜਾ ਕੇ ਸਰਕਾਰ ਦੇ ਹੱਕ ਵਿੱਚ ਲੋਕ ਬੋਲਦੇ ਨੇ। ਤਾਂ ਅੱਜ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ ਤਰਨ ਤਾਰਨ ਜਿਮਨੀ ਚੋਣਾਂ ਦੇ ਵਿੱਚ, ਜਿਸ ਤੋਂ ਬਾਅਦ ਖੁਸ਼ੀ ਮਨਾਈ ਜਾ ਰਹੀ ਹੈ ਵਰਕਰਾਂ ਦੇ ਵਿੱਚ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Tarn Taran.